ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ। ਇੱਕ ਪਾਸੇ ਵੱਧਦੀ ਲੋਕਾਂ ਦੀ ਸਪੋਰਟ ਤੇ ਦੂਸਰੇ ਪਾਸੇ Rajvir Jawanda ਦੀ ਜਿਹੜੀ ਹੈ ਦਿਨ ਬ ਦਿਨ ਡਾਊਨ ਹੋ ਜਾ ਰਹੀ ਹੈ ਸਿਹਤ। ਇੱਕ ਪਾਸੇ ਲੋਕ ਜਿੱਥੇ ਲਗਾਤਾਰ ਆਸਾਂ ਬਣਾਈ ਬੈਠੇ ਨੇ ਕਿ Rajvir Jawanda ਦੀ ਖਬਰ ਜਿਹੜੀ ਹੈ ਹਸਪੀਟਲ ਦੇ ਵਿੱਚੋਂ ਚੰਗੀ ਨਿਕਲ ਕੇ ਆਏਗੀ, ਕਿਉਂਕਿ ਜਿਸ ਤਰੀਕੇ ਦੇ ਨਾਲ Rajvir Jawanda ਦਾ ਐਕਸੀਡੈਂਟ ਹੋਇਆ ਅਚਾਨਕ ਦਈ, ਉਹ ਜਿਹੜੇ ਨੇ ਫੋਰਟਿਸ ਹਸਪੀਟਲ ਦੇ ਵਿੱਚ ਜਿਹੜੇ ਨੇ ਜੇਰੇ ਇਲਾਜ ਵਾਸਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਤੇ ਦੂਸਰੇ ਪਾਸੇ ਲੋਕਾਂ ਵੱਲੋਂ ਆਸਾਂ ਲਗਾਈਆਂ ਗਈਆਂ ਕਿ ਹਰ ਇੱਕ ਜਿਹੜੇ ਨੇ ਕਿ ਅਰਦਾਸ ਕਰਦੇ ਸਾਹਮਣੇ ਆਏ, ਚਾਹੇ ਉਹ ਸਿੱਖ ਭਾਈਚਾਰਾ ਹੋਏ, ਚਾਹੇ ਉਹ ਕ੍ਰਿਸਚੀਅਨਸ ਹੋਣ ਤੇ ਚਾਹੇ ਉਹ ਹਿੰਦੂ ਹੋਣ। ਯਾਨੀ ਕਿ ਇਹਨਾਂ ਜਿਹੜੇ ਸਿੰਗਰਾਂ ਦਾ ਹੁੰਦਾ ਹੈ, ਕੋਈ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਹਰੇਕ ਧਰਮ ਨੂੰ ਆਪਣਾ ਮੰਨਦੇ ਨੇ, ਹਰ ਇੱਕ ਧਰਮ ਅੱਗੇ ਸਿਰ ਝੁਕਾਉਂਦੇ ਨੇ। ਤੇ ਦੂਸਰੇ ਪਾਸੇ ਜਿਹੜੇ ਨੇ Rajvir Jawanda, ਉਹਨਾਂ ਨੇ ਪੰਜਾਬ ਤੇ ਪੰਜਾਬੀ ਬੋਲਣ ਵਾਲੇ ਲੋਕਾਂ ਦੇ ਮਨਾਂ ਦੇ ਉੱਤੇ ਬੜੀ ਹੀ ਵਧੀਆ ਆਪਣੀ ਛਾਪ ਛੱਪੀ ਹੋਈ ਹੈ। ਜੇਕਰ ਗੱਲ ਕਰੀਏ Rajvir Jawanda ਦੀ, ਛੋਟਾ ਜਿਹਾ ਪਰਿਵਾਰ ਹੈ, ਪਰਿਵਾਰ ਵੱਲੋਂ ਵੀ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਤੁਸੀਂ ਪਿੰਡਾਂ ਦੇ ਵਿੱਚ ਅਰਦਾਸਾਂ ਕਰੋ, ਤੁਸੀਂ ਜਿੱਥੇ ਬੈਠੇ ਹੋ, ਜਿਹੜੇ ਧਰਮ ਨੂੰ ਮੰਨਦੇ ਹੋ, ਉਸੇ ਧਰਮ ਦੇ ਨਾਲ ਰਿਲੇਟਡ ਮੇਰੇ ਪੁੱਤਰ ਲਈ ਉਹਨਾਂ ਦੀ ਮਾਂ ਵੱਲੋਂ ਕਿਹਾ ਗਿਆ ਕਿ ਅਰਦਾਸਾਂ ਕਰੋ ਜਿਹੜੇ ਉਹ ਜਲਦੀ ਠੀਕ ਹੋ ਕੇ ਹਸਪੀਟਲ ਤੋਂ ਬਾਹਰ ਆ ਸਕਣ। ਛੋਟੇ-ਛੋਟੇ ਉਹਨਾਂ ਦੇ ਬੱਚੇ ਨੇ। ਆਖਰਕਾਰ ਹਰ ਵੱਲੋਂ ਜਿਹੜੀ ਹੈ ਜਿੰਨੇ ਜੋਗੇ ਨੇ ਓਨੀਆਂ ਹੀ ਲੋਕਾਂ ਵੱਲੋਂ ਅਰਦਾਸਾਂ ਕੀਤੀਆਂ ਗਈਆਂ ਤੇ ਦੂਸਰੇ ਪਾਸੇ ਲੋਕਾਂ ਨੇ ਗੁਰਦੁਆਰਿਆਂ ਤੱਕ ਜਿਹੜੇ ਨੇ ਆਪਣੇ ਪਿੰਡਾਂ ਦੇ ਵਿੱਚ ਅਰਦਾਸ ਕਰਵਾਈ ਕਿ Rajvir Jawanda ਜਲਦੀ ਠੀਕ ਹੋ ਕੇ ਹਸਪੀਟਲ ਤੋਂ ਬਾਹਰ ਆ ਸਕਣ। ਲੇਕਿਨ ਹੌਲੀ ਹੌਲੀ ਜਿਹੜਾ ਵੀ ਬੁਲੇਟਿਨ ਜਾਰੀ ਕੀਤਾ ਗਿਆ, ਹਾਲਾਂਕਿ ਇੱਕ, ਦੋ, ਤਿੰਨ ਬੁਲੇਟਿਨ ਦੇ ਵਿੱਚ ਡਾਕਟਰਾਂ ਨੇ ਕੋਈ ਖੁੱਲ੍ਹ ਕੇ ਗੱਲ ਨਹੀਂ ਰੱਖੀ, ਲੇਕਿਨ ਆਖਰਕਾਰ ਹੁਣ ਡਾਕਟਰ ਇਹ ਕਹਿ ਰਹੇ ਨੇ ਕਿ ਉਹਨਾਂ ਦੇ ਅੰਗਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਯਾਨੀ ਕਿ ਪਹਿਲਾਂ ਉਹ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੇ ਅੰਗ ਕੰਮ ਨਹੀਂ ਕਰ ਰਹੇ, ਅੰਗ ਤਾਂ ਤਾਂ ਹੀ ਨਹੀਂ ਕੰਮ ਕਰਦੇ ਜੇ ਦਿਮਾਗ ਨੂੰ ਆਕਸੀਜਨ ਜਾਂਦੀ, ਲੇਕਿਨ 100% ਦਿਮਾਗ ਜਿਹੜਾ ਹੈ ਉਹ ਕਹਿ ਰਹੇ ਨੇ ਕਿ ਡੈਮੇਜ ਹੋ ਚੁੱਕਾ ਹੈ। ਤਾਂ ਜੇਕਰ ਇਹ ਗੱਲ ਡਾਕਟਰਾਂ ਨੂੰ ਪਹਿਲਾਂ ਹੀ ਪਤਾ ਸੀ ਤਾਂ ਡਾਕਟਰ ਕਿਉਂ ਨਹੀਂ ਦੱਸ ਰਹੇ ਸੀ? ਯਾਨੀ ਕਿ ਵੱਖ-ਵੱਖ ਜਿਹੜੇ ਨੇ ਕਾਫੀ ਸੋਸ਼ਲ ਮੀਡੀਆ ਤੇ ਲੋਕਾਂ ਨੇ ਵੀ ਆਪਣੀਆਂ ਪੋਸਟਾਂ ਪਾ ਕੇ ਕਿਹਾ ਕਿ Rajvir Jawanda ਦੀ ਜਿਵੇਂ-ਜਿਵੇਂ ਸਿਹਤ ਡਾਊਨ ਹੁੰਦੀ ਜਾ ਰਹੀ ਹੈ, ਲੇਕਿਨ ਡਾਕਟਰ ਖੁੱਲ੍ਹ ਕੇ ਗੱਲ ਬਾਹਰ ਆ ਕੇ ਨਹੀਂ ਕਰ ਰਹੇ। ਤੁਹਾਨੂੰ ਦੱਸ ਦਈਏ ਕਿ ਇੱਕ ਅਹਿਮ ਖਬਰ ਨਿਕਲ ਕੇ ਬਾਹਰ ਆ ਰਹੀ ਹੈ।
Rajvir Jawanda ਨੂੰ ਲੈ ਕੇ ਕਿ ਜਿਹੜੇ ਨੇ ਪੰਜਾਬੀ ਗਾਇਕ Rajvir Jawanda ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਤਾਜ਼ਾ ਮੈਡੀਕਲ ਬੁਲੇਟਿਨ ਵਿੱਚ ਕਿਹਾ ਗਿਆ ਕਿ ਉਹਨਾਂ ਦੇ ਇਲਾਜ ਦੇ 7ਵੇਂ ਦਿਨ ਵੀ ਦਿਲ ਦੀ ਧੜਕਣ ਬਣਾਈ ਰੱਖਣ ਲਈ ਉਹਨਾਂ ਨੂੰ ਲਾਈਫ ਸਪੋਰਟ ਤੇ ਰੱਖਿਆ ਗਿਆ ਹੈ। ਰਾਜਵੀਰ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਗੰਭੀਰ ਸੱਟਾਂ ਲੱਗੀਆਂ ਨੇ। ਨਤੀਜੇ ਵਜੋਂ ਉਹਨਾਂ ਦੇ ਸਰੀਰ ਦਾ ਕੋਈ ਹੋਰ ਅੰਗ ਸਹੀ ਢੰਗ ਨਾਲ ਕੰਮ ਨਹੀਂ ਕਰ ਰਿਹਾ ਹੈ। ਹਾਲਾਂਕਿ ਸਿਹਤਯਾਬੀ ਲਈ ਪ੍ਰਾਰਥਨਾ ਕਰਨ ਵਾਲੇ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਡਾਕਟਰ ਕੋਲ ਇਲਾਜ ਦੇ ਵਿਕਲਪ ਖਤਮ ਹੋ ਰਹੇ ਹਨ। ਜਵੰਡਾ ਦੀ ਸਿਹਤ ਹੋਰ ਵੀ ਨਾਜ਼ੁਕ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਹੁਣ 6ਵਾਂ ਬੁਲੇਟਿਨ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਨੇ ਡਾਕਟਰ, ਉਹ ਹੁਣ ਆਪਣੀਆਂ ਆਸਾਂ ਛੱਡਦੇ ਨਜ਼ਰ ਆ ਰਹੇ ਨੇ। ਡਾਕਟਰਾਂ ਵੱਲੋਂ ਜਿਹੜੀ ਹੈ ਆਸ ਨਹੀਂ ਕੀਤੀ ਜਾ ਰਹੀ ਤੇ ਦੂਸਰੇ ਪਾਸੇ ਅਰਦਾਸਾਂ ਲੋਕਾਂ ਦੀਆਂ ਜਾਰੀ ਨੇ, ਲੇਕਿਨ ਅਰਦਾਸਾਂ 'ਚ ਬਹੁਤ ਦਮ ਹੁੰਦਾ ਹੈ। ਅਰਦਾਸਾਂ ਹਮੇਸ਼ਾ ਜਾਰੀ ਰੱਖਣੀਆਂ ਚਾਹੀਦੀਆਂ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਡਾਕਟਰ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਦੀ ਰਿਪੋਰਟ ਦੇ ਰਹੇ ਸੀ, ਉਹ ਦਿਨ ਬ ਦਿਨ ਜਿਹੜੀ ਹੈ ਡਾਊਨ ਹੀ ਰਿਪੋਰਟ ਦਿੱਤੀ ਜਾ ਰਹੀ ਹੈ। ਹਾਲਾਂਕਿ ਡਾਕਟਰਾਂ ਦੀਆਂ ਕਾਫੀ ਗੱਲਾਂ ਸੋਸ਼ਲ ਮੀਡੀਆ ਤੇ ਵੱਖੋ ਵੱਖਰੇ ਬੁੱਧੀਜੀਵਾਂ ਨੇ ਬਾਹਰ ਲਿਆ ਕੇ ਰੱਖੀਆਂ, ਲੇਕਿਨ ਹੁਣ ਲੋਕਾਂ ਦੇ ਵੱਡੇ ਸਵਾਲ ਵੀ ਖੜੇ ਹੋ ਜਾਣਗੇ, ਕਿਉਂਕਿ ਇੱਕ ਪਾਸੇ ਜੇਕਰ Rajvir Jawanda ਦੇ ਰੀੜ੍ਹ ਦੀ ਹੱਡੀ ਟੁੱਟੀ ਸੀ ਤਾਂ ਉਸ ਤੋਂ ਬਾਅਦ ਅੰਗਾਂ ਨੇ ਕੰਮ ਕਰਨਾ ਬੰਦ ਕੀਤਾ ਸੀ, ਲੇਕਿਨ ਜਦੋਂ ਵੀ ਡਾਕਟਰ ਬਾਹਰ ਆ ਕੇ ਬੁਲੇਟਿਨ ਜਾਰੀ ਕਰਦਾ ਸੀ ਤਾਂ ਕਦੀ ਉਹਨਾਂ ਦੇ ਬੁਲੇਟਿਨ ਦੇ ਵਿੱਚ ਕੋਈ ਚੰਗੀ ਖਬਰ ਦੇ ਨਾਲ ਨਾਲ ਉਹਨਾਂ ਨੇ ਆਸ ਜ਼ਰੂਰ ਦਿੱਤੀ ਹੋਈ ਸੀ ਲੋਕਾਂ ਨੂੰ ਕਿ Rajvir Jawanda ਜਲਦੀ ਠੀਕ ਹੋ ਜਾਣਗੇ। ਲੇਕਿਨ ਹੁਣ ਹੌਲੀ ਹੌਲੀ ਜਿਹੜੀਆਂ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤਾਂ ਦਿਨ ਬ ਦਿਨ Rajvir Jawanda ਦੀ ਸਿਹਤ ਡਾਊਨ ਹੀ ਦੱਸੀ ਜਾ ਰਹੀ ਹੈ ਤੇ ਹੁਣ ਤਾਂ ਇਹ ਕਹਿ ਰਹੇ ਨੇ ਕਿ ਉਹਨਾਂ ਦੇ ਅੰਗਾਂ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਹੈ। ਬਾਕੀ ਅਰਦਾਸਾਂ ਵਿੱਚ ਜਾਰੀ ਰੱਖੋ, ਕਿਉਂਕਿ ਪੰਜਾਬੀ ਪੰਜਾਬੀ ਹਮੇਸ਼ਾ ਨਾਲ ਖੜਦਾ ਹੈ ਤੇ ਇਹ ਵੀ ਇੱਕ ਸੱਭਿਆਚਾਰਕ ਗਾਇਕ ਹੈ ਜਿਨੇ ਤੁਹਾਨੂੰ ਮਨੋਰੰਜਨ ਵੀ ਦਿੱਤਾ, ਜਿਨੇ ਤੁਹਾਡੇ ਧੀਆਂ ਭੈਣਾਂ ਤੇ ਸੋਹਣੇ ਗਾਣੇ ਵੀ ਗਾਏ, ਲੇਕਿਨ ਹੁਣ ਸਾਨੂੰ ਅਰਦਾਸਾਂ ਦੇ ਵਿੱਚ ਹੀ ਜ਼ੋਰ ਦਿਖਾਈ ਦੇ ਰਿਹਾ ਹੈ। ਧੰਨਵਾਦ।